ਵਾਲੇ ਸਮਾਂ ਜਿਹੜਾ ਉਹ ਲੋਕਾਂ ਦਾ ਭਵਿੱਖ ਹੋਵੇਗਾ। ਲੋਕ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਗੇ, ਤੁਹਾਡੇ ਪਾਥੀਆਂ ਮਾਰ ਮਾਰ ਕੇ ਤੁਹਾਨੂੰ ਪਿੰਡਾਂ 'ਚ ਭਜਾਉਣਗੇ।
ਇੱਥੇ ਲਾਈਨਾਂ, ਜਾਲੀ ਲਾਈਨਾਂ ਲਵਾ ਕੇ ਆਪਣੇ ਵਰਕਰਾਂ ਦੀਆਂ ਆਮ ਆਦਮੀ ਪਾਰਟੀ ਨੂੰ ਫਾਰਮ, ਜਿਹੜੇ ਦੂਜੇ ਕਾਂਗਰਸੀ ਪਾਰਟੀ ਹੈ ਧਿਰ ਦੇ ਬੰਦੇ ਨੇ, ਉਹਨਾਂ ਤੋਂ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ। ਇਹ ਲੋਕਤੰਤਰ ਦਾ ਘਾਣ ਹੈ। ਅਸੀਂ ਆਪ ਸਰਕਾਰ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ।
ਅਸੀਂ ਤਾਂ ਡਟ ਕੇ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਆਉਣ ਵਾਲੇ ਸਮਾਂ ਜਿਹੜਾ ਉਹ ਲੋਕਾਂ ਦਾ ਭਵਿੱਖ ਹੋਵੇਗਾ। ਲੋਕ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਗੇ, ਤੁਹਾਡੇ ਪਾਥੀਆਂ ਮਾਰ ਮਾਰ ਕੇ ਤੁਹਾਨੂੰ ਪਿੰਡਾਂ 'ਚ ਭਜਾਉਣਗੇ।
ਕਾਂਗਰਸ ਪਾਰਟੀ।
ਹਾਰ ਜਿੱਤ ਹੁੰਦੀ ਰਹਿੰਦੀ ਹੈ, ਪਰ ਜਿਹੜੇ ਨੋਮੀਨੇਸ਼ਨ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ, ਇਹ ਬੜੀ ਮੰਦਭਾਗੀ ਗੱਲ ਹੈ। ਇਸ ਦੇ ਲਈ ਮੈਂ ਜੋ ਆਪ ਦੀ ਸਰਕਾਰ ਹੈ ਉਹਦਾ ਪੁਰਜੋਰ ਵਿਰੋਧ ਕਰਦਾ ਔਰ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੰਦਾ ਕਿ ਲੋਕਤੰਤਰ ਦੇ ਵਿੱਚ ਲੋਕਾਂ ਦੇ ਫਾਰਮ ਭਰਨੇ ਚਾਹੀਦੇ ਆ, ਲੋਕਾਂ ਦੀਆਂ ਵੋਟਾਂ ਪੈਣੀਆਂ ਚਾਹੀਦੀਆਂ ਨੇ, ਚਾਹੇ ਉਹ ਸਾਰੇ ਜਿੱਤ ਆ।
ਇੱਥੇ ਲਾਈਨਾਂ, ਜਾਲੀ ਲਾਈਨਾਂ ਲਵਾ ਕੇ ਆਪਣੇ ਵਰਕਰਾਂ ਦੀਆਂ ਆਮ ਆਦਮੀ ਪਾਰਟੀ ਨੂੰ ਫਾਰਮ, ਜਿਹੜੇ ਦੂਜੇ ਕਾਂਗਰਸੀ ਪਾਰਟੀ ਹੈ ਧਿਰ ਦੇ ਬੰਦੇ ਨੇ, ਉਹਨਾਂ ਤੋਂ ਫਾਰਮ ਨਹੀਂ ਭਰਨ ਦਿੱਤੇ ਜਾ ਰਹੇ। ਇਹ ਲੋਕਤੰਤਰ ਦਾ ਘਾਣ ਹੈ। ਅਸੀਂ ਆਪ ਸਰਕਾਰ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਇਹ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਇਲੈਕਸ਼ਨ ਲੋਕਤੰਤਰਿਕ ਤਰੀਕੇ ਨਾਲ ਕਰਾਉਣੀ ਚਾਹੀਦੀ।
ਸਰਕਾਰ ਬਣਨ ਸਾਰ ਹੀ ਡਾਕਟਰ ਅੰਬੇਡਕਰ ਸਾਹਿਬ ਤੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀਆਂ ਫੋਟੋ ਦਫ਼ਤਰਾਂ ਵਿੱਚ ਲਵਾ ਦਿੱਤੀਆਂ, ਪਰ ਅੱਜ ਜੋ ਭਗਤ ਸਿੰਘ ਦਾ ਸੁਪਨਾ ਸੀਗਾ ਕਿ ਇੱਥੇ ਲੋਕਾਂ ਦੇ ਮੌਲਿਕ ਅਧਿਕਾਰਾਂ ਤੇ ਹੱਕਾਂ ਤੇ ਡਾਕਾ ਨਾ ਵੱਜੇ, ਅੱਜ ਭਗਤ ਸਿੰਘ ਦੀ ਸੋਚ ਦੇ ਖਿਲਾਫ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਭਗਤ ਸਿੰਘ ਦਾ ਨਿਰਾਦਰ ਕਰ ਰਹੀ ਹੈ। ਡਾਕਟਰ ਅੰਬੇਡਕਰ ਸਾਹਿਬ ਦਾ ਜੋ ਵਾਰਸ ਨੇ, ਜੋ ਉਹਦੇ ਜਿਹੜੇ ਉਹਨਾਂ ਨੇ ਹੱਕ ਲੋਕਾਂ ਨੂੰ ਸੰਵਿਧਾਨਕ ਲੈ ਕੇ ਦਿੱਤੇ ਸੀ, ਅੱਜ ਉਹਨਾਂ ਹੱਕਾਂ ਤੇ ਡਾਕਾ ਮਾਰ ਰਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਤੇ ਇਸ ਗੱਲ ਦੀ ਅਪੀਲ ਵੀ ਕਰਦੇ ਹਾਂ ਕਿ ਝੂਠੀਆਂ ਫੋਟੋ ਲਵਾ ਕੇ ਤੁਸੀਂ ਜਿਹੜਾ ਝੂਠੀ ਪ੍ਰਚਾਰ ਕਰ ਰਹੇ ਹੋ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਜੇ ਇਹੀ ਕੁਝ ਕਰਨਾ ਹੈ ਤਾਂ ਉਹਨਾਂ ਸ਼ਹੀਦਾਂ ਨਹੀਂ ਲਾਉਣੀਆਂ ਚਾਹੀਦੀਆਂ, ਇਹ ਨਿੰਦਿਆ ਕਰਦੇ ਹਾਂ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ! ਪਾਣੀ ਪਿਆਓ, ਆਪਣਾ ਬਚਾਓ, ਪਾਣੀ ਪਿਆਓ, ਆਪਣਾ ਬਚਾਓ। ਲਿਆਓ ਪਾਣੀ ਲਿਆਓ ਮੇਰਾ। ਕਹਿੰਦੇ ਆ ਕਿ ਪੰਜਾਬ ਸਰਕਾਰ ਬਣਦਿਆਂ ਹੀ ਇਹਨਾਂ ਨੇ ਦਫ਼ਤਰਾਂ ਦੇ ਵਿੱਚ ਜਿਹੜੀਆਂ ਸੀਗੀਆਂ ਡਾਕਟਰ ਅੰਬੇਡਕਰ ਸਾਹਿਬ ਦੀਆਂ ਤੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀਆਂ ਫੋਟੋ ਲਾ ਕੇ ਇਹ ਲੋਕਾਂ ਨੂੰ ਭੁਲੇਖਾ ਪਾਉਣਾ ਸ਼ੁਰੂ ਕੀਤਾ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਇਨਕਲਾਬ ਕਰਨਾ ਹੈ, ਅਸੀਂ ਇੱਥੇ ਬਦਲਾਅ ਕਰਨਾ ਹੈ। ਪਰ ਜੋ ਅੱਜ ਨੀਤੀ ਇਹਨਾਂ ਦੀ, ਉਹ ਨੀਤੀ ਇੰਨੀ ਮਾੜੀ ਹੈ ਕਿ ਇਹਦੀ ਨੀਤੀਆਂ ਮਾੜੀਆਂ ਕਦੇ ਵੀ ਕਿਤੇ ਅਸੀਂ ਰਾਜਨੀਤੀ ਵਿੱਚ ਨਹੀਂ ਦੇਖੀਆਂ ਗਈਆਂ। ਤੇ ਅੱਜ ਭਗਤ ਸਿੰਘ ਦੀ ਸੋਚ ਦੇ ਖਿਲਾਫ ਕੰਮ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ।
ਅਤੇ ਡਾਕਟਰ ਅੰਬੇਡਕਰ ਸਾਹਿਬ ਵੱਲੋਂ ਜੋ ਲੋਕਾਂ ਨੂੰ ਮੌਲਿਕ ਅਧਿਕਾਰ ਲੈ ਕੇ ਦਿੱਤੇ ਸੀਗੇ, ਉਹਨਾਂ ਅਧਿਕਾਰਾਂ ਦਾ ਅੱਜ ਹਨਨ ਕੀਤਾ ਜਾ ਰਿਹਾ ਹੈ, ਉਹਨਾਂ ਅਧਿਕਾਰਾਂ ਦੇ ਉੱਤੇ ਛਾਪਾ ਡਾਕਾ ਮਾਰਿਆ ਜਾ ਰਿਹਾ ਹੈ। ਤੇ ਗੱਲਾਂ ਡਾਕਟਰ ਅੰਬੇਡਕਰ ਸਾਹਿਬ ਦੀਆਂ, ਸ਼ਹੀਦ ਆਜਮ ਭਗਤ ਸਿੰਘ ਦੀਆਂ, ਤੇ ਕੰਮ ਉਹ ਮੁਗਲਾਂ ਵਾਲੇ, ਧੱਕੇਸ਼ਾਹੀ ਵਾਲੇ। ਅਸੀਂ ਕਾਂਗਰਸ ਪਾਰਟੀ ਵੱਲੋਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ ਕਿ ਅੱਜ ਜੋ ਮੌਲਿਕ ਅਧਿਕਾਰ ਸਾਨੂੰ ਸੰਵਿਧਾਨਕ ਹੱਕ ਮਿਲੇ ਸੀਗੇ, ਅੱਜ ਸੰਵਿਧਾਨਕ ਹੱਕਾਂ ਤੇ ਜੋ ਡਾਕਾ ਮਾਰਿਆ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਤੇ ਆਉਣ ਵਾਲਾ ਸਮਾਂ ਜਿਹੜਾ ਲੋਕਾਂ ਨੂੰ ਸੱਦਾ ਦੇਵਾਂਗੇ ਕਿ ਪਿੰਡਾਂ ਦੇ ਵਿੱਚ ਘੇਰੇ ਤਗੜੇ ਤਗੜੇ ਲਾ ਕੇ ਰੱਖਣ, ਜਦੋਂ ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣਗੀਆਂ ਉਦੋਂ ਪਾਥੀਆਂ ਦੇ ਮੂਹਰੇ ਭੱਜਦੇ ਅੱਗੇ ਦਿਸਣਗੇ। ਅਸੀਂ ਅੱਜ ਦਾ ਇਸ ਗੱਲ ਦਾ ਬਹੁਤ, ਇਸ ਅੱਜ ਦੀ ਜਿਹੜੀ ਪ੍ਰਕਿਰਿਆ ਹੈ, ਇਹਦਾ ਡਟਵਾਂ ਵਿਰੋਧ ਕਰਦੇ ਹਾਂ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਹੋਰ ਬੜੀਆਂ ਵੱਡੀਆਂ ਗੱਲਾਂ, ਅੱਜ ਕਰਪਸ਼ਨ ਦੀ ਗੱਲ ਹੈ। ਅੱਜ ਤੁਹਾਨੂੰ ਸਾਰਿਆਂ ਦੇ ਸਾਹਮਣੇ ਆ ਜੋ ਮੁਹਾਲੀ ਦੇ ਵਿੱਚ ਕੀ ਕੁਝ ਹੋ ਰਿਹਾ। 100 ਕਰੋੜ ਦੇ ਘਪਲੇ ਇੱਕ ਮੰਤਰੀ ਦਾ ਨਾਂ ਆ ਰਿਹਾ। ਹੋਰ ਵੀ ਪਹਿਲਾਂ ਕਿੰਨੇ ਮੰਤਰੀ ਇਹਨਾਂ ਦੇ ਅਸਤੀਫਾ ਹੋ ਚੁੱਕੇ, ਪਰ ਹੁਣ ਵੀ ਕਿਉਂ ਕੀ ਇੰਨੇ ਇੰਨੇ ਘਪਲੇ ਹੋ ਰਹੇ ਆ ਵੀ ਜਿਹੜੇ ਸਾਰੇ ਹੱਦੇ ਬੰਨੇ ਟੱਪ ਗਏ ਆ। ਉਹਦੇ 'ਚ ਸਾਰੇ ਅਫਸਰਾਂ ਦਾ ਨਾਂ, ਮੰਤਰੀਆਂ ਦਾ ਨਾਂ, ਜਿਹੜਾ ਮੁਹਾਲੀ ਦਾ 100 ਕਰੋੜ ਦਾ ਘੁਟਾਲਾ ਉਹਦੇ 'ਚ ਆ ਰਿਹਾ। ਅੱਜ ਉਹ ਇਮਾਨਦਾਰ ਦੀ ਜਿਹੜੀ ਕੱਟੜ ਇਮਾਨਦਾਰ ਦੀ ਗੱਲ ਕਰਦੇ ਸੀ ਜਾਂ ਬਦਲਾਅ ਦੀ ਗੱਲ ਕਰਦੇ ਸੀ, ਉਹ ਕਿੱਥੇ ਹੈਗਾ? ਕਿਹੜੀ ਗੱਲ ਕੀਤੀ?
ਕੋਈ ਉੱਚ ਅਧਿਕਾਰੀਆਂ ਨੂੰ ਕੰਪਲੇਂਟ ਵਗੈਰਾ ਵੀ ਕਰੋਗੇ ਵੀ ਇੱਥੇ ਨਿਰਪੱਖ ਚੋਣ ਨਹੀਂ ਹੋ ਰਹੀ?
ਨਹੀਂ, ਉੱਚ ਅਧਿਕਾਰੀਆਂ ਨੂੰ ਕੰਪਲੇਂਟ ਕਰਦੇ ਆ। ਉੱਚ ਅਧਿਕਾਰੀ ਜਦੋਂ ਪਹਿਲਾਂ ਅਸੀਂ ਕੱਲ ਆਏ ਸੀ, ਜਿਹੜੇ ਇੱਥੋਂ ਦੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਵੀ ਫਾਰਮ ਇਹ ਆਰਓ ਨੇ ਦੇਣੇ ਸੁਬਾਹ ਕਿਤੇ। ਅੱਜ ਆਰਓ ਸਾਹਿਬ ਆਏ ਜੀ, ਫਾਰਮ ਤਾਂ ਕੱਲ ਲੈ ਗਏ ਲੋਕ। ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਲੈ ਕੇ ਦਿਓ ਵੀ ਅਸੀਂ ਫਾਰਮ ਨਹੀਂ ਦੇਣੇ, ਇਹ ਤਾਂ ਪਹਿਲਾਂ ਦੇਣੇ ਸੀ। ਉਹ ਫਿਰ ਗੋਲਮੋਲ ਕਰਕੇ ਅੰਦਰ ਚਲੇ ਗਏ। ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ, ਪਰ ਉੱਚ ਅਧਿਕਾਰੀ ਇੱਥੇ ਸਾਰੇ ਹੀ ਰਲੇ ਹੋਏ ਆ, ਕਿਉਂਕਿ ਹੁਣ ਸਮਝ ਨਹੀਂ ਆਉਂਦੀ ਜੋ ਵਿਧਾਨ ਸਭਾ 'ਚ ਹੋਇਆ ਜਾਂ ਹੋਰ ਕਿੰਨਾ ਹੋਇਆ, ਇਹ ਪ੍ਰਸ਼ਾਸਨ ਦੀ ਸਮਝ ਨਹੀਂ ਆਉਂਦੀ ਵੀ ਇਹ ਕਿਸ ਤਰ੍ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਅਸੀਂ ਇਹ ਹੋਣਾ ਚਾਹੀਦਾ ਵੀ ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ, ਲੋਕਾਂ ਨੂੰ ਇਹ ਅਧਿਕਾਰ ਹੋਣਾ ਚਾਹੀਦਾ ਜੋ ਆਪਦੇ ਨੁਮਾਇੰਦੇ ਚੁਣਨ ਲੋਕਤੰਤਰ ਦੇ ਵਿੱਚ, ਜਿਵੇਂ ਕਿ ਭਗਵੰਤ ਮਾਨ ਕਹਿੰਦਾ ਸੀ ਕਿ ਗੱਲਾਂ ਤਾਂ ਕਰਦੇ ਪੰਚਾਇਤ ਚੋਣਾਂ ਜੀ, ਚੰਗੇ ਬੰਦੇ ਚੁਣੋ ਜੀ, ਬਹੁਤ ਸੰਮਤੀ ਆਪਣਾ ਕਰੋ ਜੀ, ਸਰਬਸੰਮਤੀਆਂ ਕਰ ਲਓ, ਅਸੀਂ ਐਂ ਕਰ ਲਾਂਗੇ, ਜਾਂ ਜੋ ਲੋਕ ਜਿਹਨੂੰ ਚਾਹਣਗੇ ਉਹ ਬੰਦੇ ਚੁਣਨਗੇ। ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਮੰਗ ਕਰਦੇ ਆ ਵੀ ਇਹੋ ਜਿਹੀਆਂ ਗੱਲਾਂ ਜੋ ਤੁਸੀਂ ਕਰਦੇ ਆ, ਜੋ ਆਪਦੇ ਆਪ ਨੂੰ ਕਹਿੰਦੇ ਸੀ ਅਸੀਂ ਵੀ ਜੋ ਕਹਾਂਗੇ ਉਹ ਕਰਾਂਗੇ, ਉਸ ਗੱਲ ਤੇ ਪੂਰੇ ਉਤਰੋ। ਅਸੀਂ ਇਹ ਚਾਹੁੰਦੇ ਆ ਵੀ ਇਹ ਕੋਈ ਚੋਣਾਂ ਨਹੀਂ ਹੈ, ਇਹ ਤਾਂ ਇੱਕ ਤਰ੍ਹਾਂ ਦੀਆਂ ਲੁੱਟੀਆਂ ਜਾ ਰਹੀਆਂ ਚੋਣਾਂ, ਕੋਈ ਲੋਕਤੰਤਰ ਦਾ ਘਰ।
ਠੀਕ ਹੈ ਸਰ।